ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਮੌਸਮ ਦੀ ਗੱਲ ਕਰਾਂਗੇ ਅਗਲੇ 2 ਦਿਨਾਂ ਦੀ, ਲੋਹੜੀ ਤੇ ਮਾਘੀ 13-14 january Punjab ਦਾ ਮੌਸਮ ਕਿਵੇਂ ਰਹਿ ਸਕਦਾ ਹੈ ਇਹਨਾਂ 2 ਦਿਨਾਂ ਵਿੱਚ, ਇਹਨਾਂ ਤਿਉਹਾਰ ਦੇ ਦਿਨਾਂ ਦੇ ਵਿੱਚ ਪੰਜਾਬ ਦੇ ਮੌਸਮ ਦੀ ਕੀ ਹਲਚਲ ਹੈ, ਤੇ ਬਾਕੀ ਨਾਲ ਗੱਲ ਕਰਾਂਗੇ ਕਿਸਾਨਾਂ ਲਈ ਕੀ ਮੌਸਮੀ ਸਲਾਹ ਹੈ, ਕਿਹੜੇ ਹਿੱਸਿਆਂ ਵਿੱਚ ਬੱਦਲਵਾਈ, ਮੀਂਹ, ਧੁੰਦ ਦੀ ਅਪਡੇਟ ਹੈ। ਸੋ ਪਹਿਲਾਂ ਗੱਲ ਕਰੀਏ 12-13 january ਮੌਸਮ ਫਿਲਹਾਲ ਠੀਕ ਠਾਕ ਹੈ। 12 ਤਰੀਕ ਦੁਪਹਿਰ ਤੋਂ ਇੱਕ ਸਿਸਟਮ ਦਾ ਪ੍ਰਭਾਵ ਪੰਜਾਬ ਉੱਪਰ ਦੇਖਣ ਨੂੰ ਮਿਲੇਗਾ। ਇਹ ਸਿਸਟਮ ਪਹਾੜੀ ਖੇਤਰਾਂ ਵਿੱਚ ਪਹੁੰਚ ਚੁੱਕਿਆ ਹੈ ਤੇ ਅੱਜ ਸਵੇਰ ਤੋਂ ਧੁੰਦ ਦਾ ਮਾਹੌਲ ਹੈ 12 ਤਰੀਕ ਤੋਂ, ਤੇ ਦੁਪਹਿਰ ਤੋਂ ਕੁਝ ਹਿੱਸਿਆਂ ਵਿੱਚ ਥੋੜ੍ਹੀ ਬਹੁਤ ਧੁੱਪ ਨਿਕਲੇਗੀ, ਤਾਂ ਪਰ ਧੁੱਪ ਨਿਕਲਣ ਦੇ ਬਾਅਦ 1-2 ਘੰਟੇ ਦੇ ਵਿੱਚ ਹੀ ਟੁੱਟਵੀਂ ਬੱਦਲਵਾਈ ਪੰਜਾਬ ਵਿੱਚ ਆਵਾਜਾਈ ਕਰਨ ਲੱਗੇਗੀ। ਇਹ ਬੱਦਲਵਾਈ ਪੱਛਮ ਤੋਂ ਪੂਰਬ ਦਿਸ਼ਾ ਅੱਗੇ ਵਧੇਗੀ, ਜਿਹਦੇ ਚੱਲਦੇ ਪੰਜਾਬ ਵਿੱਚ ਹਲਕੇ ਬੱਦਲਾਂ ਦੀ ਜਿਹੜੀ ਚਾਦਰ ਆ ਉਹ ਅਸਮਾਨ ਵਿੱਚ ਦੇਖਣ ਨੂੰ ਮਿਲੂਗੀ। ਸੋ ਇਹਨਾਂ ਹਲਕੇ ਬੱਦਲਾਂ ਕਰਕੇ ਜਿਹੜੇ ਕੁਝ ਹਿੱਸਿਆਂ ਵਿੱਚ ਧੁੱਪ ਨਿਕਲਣ ਦੇ ਚਾਂਸ ਨੇ ਤਾਂ ਉਹ ਵੀ ਥੋੜ੍ਹੀ ਬਹੁਤ ਮੱਧਮ ਧੁੱਪ ਹੋ ਜਾਵੇਗੀ। ਸੋ ਕੁੱਲ ਮਿਲਾ ਕੇ ਇਹ ਹੈ ਕਿ ਕੇਵਲ ਦੁਪਹਿਰ ਦੇ ਘੰਟਿਆਂ ਵਿੱਚ ਹੀ ਥੋੜ੍ਹੀ ਬਹੁਤ ਧੁੱਪ ਪੰਜਾਬ ਵਿੱਚ ਕੁਝ ਹਿੱਸਿਆਂ ਵਿੱਚ ਦੇਖਣ ਨੂੰ ਮਿਲੂਗੀ ਤੇ ਉਸ ਤੋਂ ਬਾਅਦ ਹਲਕੇ ਬੱਦਲਾਂ ਨਾਲ ਧੁੱਪ ਮੱਧਮ ਹੋ ਜਾਵੇਗੀ ਤੇ ਮੌਸਮ ਫਿਰ ਪੰਜਾਬ ਦਾ ਇੱਕ ਵਾਰ ਠੰਡਾ ਹੀ ਰਹੇਗਾ। ਹਾਲਾਂਕਿ ਇਹ ਸਿਸਟਮ ਦੇ ਚੱਲਦੇ ਪੰਜਾਬ ਦੇ ਵਿੱਚ ਕੋਈ ਮੀਂਹ ਵਰਗੇ ਹਾਲਾਤ ਨਹੀਂ ਹਨ, ਮੌਸਮ ਫਿਲਹਾਲ ਠੀਕ ਠਾਕ ਖੁਸ਼ਕ ਹੀ ਰਹੇਗਾ, ਠੰਡ ਧੁੰਦ ਦਾ ਮਾਹੌਲ ਬਣਿਆ ਰਹੂਗਾ। ਤੇ ਗੱਲ ਕਰੀਏ ਲੋਹੜੀ ਵਾਲੇ ਦਿਨ 13 january ਦੀ, ਤਾਂ 13 january ਨੂੰ ਵੀ ਮੌਸਮ ਪੰਜਾਬ ਦਾ ਫਿਲਹਾਲ ਠੀਕ ਠਾਕ ਹੀ ਹੈ। ਇਸ ਸਿਸਟਮ ਦੇ ਚੱਲਦੇ ਕੋਈ ਮੌਸਮ ਦੀ ਹਲਚਲ ਨਹੀਂ ਹੈ, ਹਲਕੇ ਫੁਲਕੇ ਬੱਦਲ ਸਵੇਰ ਤੋਂ ਦੁਪਹਿਰ ਤੱਕ ਟਿਕਣਗੇ ਇਸ ਸਿਸਟਮ ਦੇ ਚੱਲਦੇ, ਤੇ ਦੁਪਹਿਰ ਤੋਂ ਫਿਰ ਮੌਸਮ ਧੁੰਦ ਵੀ ਘੱਟ ਜਾਵੇਗੀ, ਬੱਦਲ ਵੀ ਹਟ ਜਾਣਗੇ ਤੇ ਧੁੱਪ ਲੱਗਣ ਦੇ ਚਾਂਸ 13 january Lohri ਵਾਲੇ ਦਿਨ ਪੰਜਾਬ ਵਿੱਚ ਬਣੇ ਹੋਏ ਨੇ। ਤੇ ਇਸੇ ਤਰ੍ਹਾਂ ਗੱਲ ਕਰੀਏ ਮਾਘੀ ਦੀ, ਤਾਂ 14 january ਨੂੰ ਵੀ ਮੌਸਮ ਪੰਜਾਬ ਦਾ ਠੀਕ ਠਾਕ ਹੀ ਰਹੂਗਾ। ਸਿਸਟਮ ਪੂਰੀ ਤਰ੍ਹਾਂ ਅੱਗੇ ਨਿਕਲ ਚੁੱਕਿਆ ਹੋਵੇਗਾ, ਮੌਸਮ ਖੁੱਲ੍ਹਣ ਦੇ ਚਾਂਸ ਕਾਫੀ ਜ਼ਿਆਦਾ ਹੋਣਗੇ ਤੇ ਇਸ ਦੇ ਨਾਲ ਹੀ ਥੋੜ੍ਹਾ ਬਹੁਤ ਟੈਂਪਰੇਚਰ ਦੇ ਵਿੱਚ ਵੀ ਵਾਧਾ ਹੋਣਾ ਸ਼ੁਰੂ ਹੋ ਜਾਵੇਗਾ ਕੁਝ ਹਿੱਸਿਆਂ ਵਿੱਚ, ਕਿਉਂਕਿ ਧੁੱਪ ਲੱਗੇਗੀ ਸਵੇਰ ਦੇ ਮੌਕੇ। ਹਾਲਾਂਕਿ ਧੁੰਦ ਜ਼ਰੂਰ ਬਣੀ ਰਹੇਗੀ ਇਹਨਾਂ ਦਿਨਾਂ ਦੇ ਵਿੱਚ, ਧੁੱਪ ਨਿਕਲਣ ਦੇ ਚਾਂਸ 11-12 ਵਜੇ ਤੋਂ ਬਾਅਦ ਹੀ ਹੋਣਗੇ ਤੇ 4-5 ਵਜੇ ਤੱਕ ਧੁੱਪ ਲੱਗਣ ਦੇ ਚਾਂਸ ਨੇ। ਸੋ ਅਜਿਹੇ ਦੇ ਵਿੱਚ ਕਿਸਾਨਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਜਿਹੜੇ ਕਿਸਾਨਾਂ ਨੇ ਫਸਲਾਂ ਨੂੰ ਪਾਣੀ ਵਗੈਰਾ ਲਾਉਣਾ ਹੈ ਤਾਂ ਉਹ ਪਾਣੀ ਲਗਾ ਸਕਦੇ ਨੇ, ਕਿਉਂਕਿ ਅਜਿਹੀ ਸੁੱਕੀ ਠੰਡ ਦੇ ਵਿੱਚ ਫਸਲਾਂ ਦੀ ਜਿਹੜੀ ਗਰੋਥ ਆ ਉਹ ਰੁਕ ਜਾਂਦੀ ਹੈ, ਚਾਹੇ ਉਹ ਸਬਜ਼ੀ ਹੋਵੇ ਜਾਂ ਆਪਣੀ ਅਨਾਜ ਦੀ ਕਣਕ ਦੀ ਫਸਲ ਹੈ। ਕਿਸੇ ਵੀ ਫਸਲ ਦੇ ਵਿੱਚ ਥੋੜ੍ਹਾ ਬਹੁਤ ਹਲਕੀ ਜਿਹੀ ਗਰਮੈਸ਼ ਬਣੀ ਰਹਿਣਾ ਜ਼ਰੂਰੀ ਹੁੰਦਾ ਹੈ। ਸੋ ਜਿਹੜੀਆਂ ਫਸਲਾਂ ਪਾਣੀ ਮੰਗ ਰਹੀਆਂ ਤਾਂ ਉਹਨਾਂ ਨੂੰ ਹਲਕਾ ਪਾਣੀ ਲਗਾਉਂਦੇ ਰਹਿਣਾ ਚਾਹੀਦਾ ਤਾਂ ਜੋ ਇਹ ਸੁੱਕੀ ਠੰਡ ਦੇ ਵਿੱਚ ਫਸਲਾਂ ਦੀ ਗਰੋਥ ਨਾ ਰੁਕੇ, ਫਸਲ ਦੇ ਆਪਣੇ ਜਿਹੜੇ ਪੌਦੇ ਨੇ ਉਹ ਸਟਰੈਸ ਵਿੱਚ ਨਾ ਆਉਣ, ਕਿਉਂਕਿ ਫਸਲਾਂ ਨੂੰ ਧੁੱਪ ਲੱਗ ਨਹੀਂ ਰਹੀ ਹੈ, ਜਿਸ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਗਰਮੈਸ਼ ਨਹੀਂ ਬਣ ਰਹੀ, ਇਸ ਕਰਕੇ ਹਲਕਾ ਪਾਣੀ ਲਗਾਉਣਾ ਜ਼ਰੂਰੀ ਹੈ। ਤੇ ਬਾਕੀ ਕਿਸਾਨ ਜਿਹੜੇ ਸਪਰੇਅ ਵਗੈਰਾ ਕੋਈ ਛਿੜਕਾਅ ਕਰਨਾ ਹੈ ਫਸਲਾਂ 'ਤੇ ਤਾਂ ਉਹ ਵੀ ਕਰ ਸਕਦੇ ਨੇ, ਕਿਉਂਕਿ ਮੌਸਮ ਖੁਸ਼ਕ ਹੈ, ਕੋਈ ਮੌਸਮ ਵਿੱਚ ਹਲਚਲ ਨਹੀਂ ਹੈ। 14 ਤਰੀਕ ਤੋਂ ਮੌਸਮ ਥੋੜ੍ਹਾ ਜਿਹਾ ਹੋਰ ਖੁੱਲ੍ਹਣ ਦੇ ਚਾਂਸ ਨੇ ਤੇ ਉਸ ਤੋਂ ਬਾਅਦ ਜਿਹੜੇ ਕਿਸਾਨਾਂ ਨੇ ਕੋਈ ਨਦੀਨਾਂ ਵਗੈਰਾ ਦੀ ਸਪਰੇਅ ਕਰਨੀ ਹੈ ਜਾਂ ਕੋਈ ਫੰਗੀਸਾਈਡ, ਤਾਂ ਉਹ ਧੁੱਪ ਦੇ ਮੌਸਮ ਵਿੱਚ ਜੇਕਰ ਸਪਰੇਅ ਕਰਨਗੇ ਤਾਂ ਰਿਜ਼ਲਟ ਜ਼ਿਆਦਾ ਮਿਲਣਗੇ।
ਤੇ ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਹੀ ਵਗਣਗੀਆਂ। 13 ਤਰੀਕ ਨੂੰ ਕੁਝ ਹਵਾਵਾਂ ਵਿੱਚ ਥੋੜ੍ਹਾ ਬਹੁਤ ਫੇਰ ਬਦਲਾਅ ਆ ਸਕਦਾ ਹੈ ਸਿਸਟਮ ਦੇ ਚੱਲਦੇ। ਥੋੜ੍ਹਾ ਬਹੁਤ ਕੁਝ ਪੂਰਬੀ ਜਾਂ ਦੱਖਣੀ ਹਵਾਵਾਂ ਦਾ ਵੀ ਰੁੱਖ ਕੁਝ ਹਿੱਸਿਆਂ ਵਿੱਚ ਪੰਜਾਬ ਦੇ ਦੇਖਣ ਨੂੰ ਮਿਲ ਸਕਦਾ ਹੈ। 12 ਤਰੀਕ ਦੇ ਮੁਕਾਬਲੇ 13 ਤਰੀਕ ਨੂੰ ਹਵਾਵਾਂ ਦੀ ਜਿਹੜੀ ਗਤੀ ਆ ਘੱਟ ਰਹੇਗੀ, ਘੱਟ ਮੱਧਮ ਹਲਕੀ ਰਫ਼ਤਾਰ 'ਤੇ ਰਹਿਣਗੀਆਂ, ਮਤਲਬ ਬਹੁਤ ਜ਼ਿਆਦਾ ਕੋਈ ਤੇਜ਼ ਹਵਾਵਾਂ ਨਹੀਂ ਹੋਣਗੀਆਂ, ਬਿਲਕੁਲ ਹਲਕੀਆਂ ਹਵਾਵਾਂ ਚੱਲਣ ਦੇ ਹੀ ਚਾਂਸ ਨੇ। ਇਸੇ ਤਰ੍ਹਾਂ ਦਾ ਮਾਹੌਲ 14 ਤਰੀਕ ਨੂੰ ਹੈ। 14 ਤਰੀਕ ਨੂੰ ਫਿਰ ਦੁਪਹਿਰ ਤੋਂ ਹਵਾਵਾਂ ਕੁਝ ਥੋੜ੍ਹਾ ਬਹੁਤ ਰੁੱਖ ਬਦਲ ਕੇ ਉੱਤਰ ਪੱਛਮ ਤੋਂ ਹੋ ਕੇ ਫਿਰ ਹਲਕੀ ਜਿਹੀ ਰਫ਼ਤਾਰ ਫੜਨਗੀਆਂ, ਪਰ ਬਹੁਤ ਜ਼ਿਆਦਾ ਤੇਜ਼ ਹਵਾਵਾਂ ਨਹੀਂ ਚੱਲਣਗੀਆਂ। ਟੈਂਪਰੇਚਰ ਦੀ ਗੱਲ ਕਰੀਏ ਤਾਂ ਦਿਨ ਦੇ ਟੈਂਪਰੇਚਰ ਫਿਲਹਾਲ ਹੁਣ ਦੀ ਗੱਲ ਕਰੀਏ ਤਾਂ 14 ਤੋਂ ਲੈ ਕੇ 15-16 ਤੱਕ ਬਣੇ ਹੋਏ ਨੇ। ਰਾਤ ਦੇ ਟੈਂਪਰੇਚਰ 4 ਤੋਂ ਲੈ ਕੇ 6-7 ਡਿਗਰੀ ਦੇ ਦਰਮਿਆਨ ਦੇਖਣ ਨੂੰ ਮਿਲ ਰਹੇ ਨੇ। ਅਤੇ ਆਉਂਦੇ ਦਿਨਾਂ ਦੇ ਵਿੱਚ ਦਿਨ ਦਾ ਟੈਂਪਰੇਚਰ ਵਧਣ ਦੇ ਚਾਂਸ ਨੇ, ਪਰ ਰਾਤ ਦੇ ਤਾਪਮਾਨ ਸਥਿਰ ਰਹਿਣਗੇ। ਪਰ ਦਿਨ ਦੇ ਟੈਂਪਰੇਚਰ ਹੋ ਸਕਦਾ ਕਿ ਆਉਂਦੇ 4-5 ਦਿਨਾਂ ਤੱਕ, ਯਾਨੀ ਕਿ 20 ਜਨਵਰੀ ਤੱਕ 18-20 ਡਿਗਰੀ ਤੱਕ ਜਾ ਸਕਦੇ ਨੇ। ਸੋ ਜਿਸ ਵੇਲੇ ਜਿਹੜੀ ਦਿਨ ਦੀ ਸ਼ੀਤ ਲਹਿਰ ਦਾ ਮਾਹੌਲ ਬਣਿਆ ਹੋਇਆ ਠੰਡ ਦਾ, ਉਸ ਤੋਂ ਰਾਹਤ ਮਿਲਣ ਦੇ ਚਾਂਸ ਆਉਂਦੇ 5-7 ਦਿਨਾਂ ਵਿੱਚ ਪੰਜਾਬ ਵਿੱਚ ਬਣ ਸਕਦੇ ਨੇ।